K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜਿੱਥੇ ਅੱਜ ਸੰਸਾਰ ਭਰ ਦੇ ਵਿੱਚ ਦੁਸਹਿਰਾ ਮਨਾਇਆ ਜਾ ਰਿਹਾ, ਜੇ ਗੱਲ ਕਰ ਲਈਏ ਬਦੀ ਤੇ ਨੇਕੀ ਦੇ ਪਰ ਜਿੱਤ ਦੀ ਪ੍ਰਤੀਕ ਦੁਸਹਿਰਾ ਅੱਜ ਪਿੰਡ ਕੋਟ ਖਾਨ ਮੁਹੰਮਦ ਦੇ ਵਿੱਚ ਆ, ਤਾਂ ਇੱਥੇ ਕਬੱਡੀ ਟੂਰਨਾਮੈਂਟ ਵੀ ਨਾਲ ਦੀ ਨਾਲ ਕਰਵਾਇਆ ਜਾਂਦਾ। ਉੱਥੇ ਹੀ ਅੱਜ ਮੁੱਖ ਮਹਿਮਾਨ ਵਜੋਂ ਹਲਕਾ ਕਾਦੀਆਂ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਉਚੇਚੇ ਤੌਰ ਤੇ ਪਹੁੰਚੇ। ਗੱਲਬਾਤ ਹੈ ਜਿਹੜੀ ਕਰ ਲੈਣੇ। ਸੇਖਵਾਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਦੇਖਿਆ ਗਿਆ ਕਿ ਅੱਜ ਦੁਸਹਿਰੇ ਦੇ ਮੌਕੇ ਜਿੱਥੇ ਸੰਸਾਰ ਭਰ ਦੇ ਵਿੱਚ ਮਨਾਇਆ ਜਾਂਦਾ, ਪੁਰਾਤਨ ਸਮੇਂ ਤੋਂ ਪਿੰਡ ਕੋਟ ਖਾਨ ਮੁਹੰਮਦ ਦੇ ਲੋਕ ਮਨਾਉਂਦੇ ਆ ਰਹੇ ਹੋ, ਅੱਜ ਤੁਸੀਂ ਵੀ ਉਚੇਚੇ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿਉਂਕਿ ਮੈਨੂੰ ਵੀ ਪੰਦਰਾਂ ਵੀਹ ਸਾਲ ਹੋ ਗਏ ਆ ਤਕਰੀਬਨ ਇੱਥੇ ਕੋਟ ਖਾਨ ਮੁਹੰਮਦ ਵਿਖੇ ਜਿਹੜਾ ਬੜਾ ਮਸ਼ਹੂਰ ਇਲਾਕੇ ਦਾ ਦੁਸਹਿਰਾ ਲੱਗਦਾ, ਉੱਥੇ ਆਉਣ ਦਾ ਮੌਕਾ ਮਿਲਦਾ ਔਰ ਬੜੇ ਵਧੀਆ ਕਬੱਡੀ ਦੇ ਟੂਰਨਾਮੈਂਟ, ਹੋਰ ਖੇਡਾਂ ਇੱਥੇ ਕਰਾਈਆਂ ਜਾਂਦੀਆਂ ਨੇ ਔਰ ਬਹੁਤ ਵਧੀਆ ਜਿਹੜੀ ਇੱਥੋਂ ਦੀ ਦੁਸਹਿਰਾ ਕਮੇਟੀ ਆ, ਸਾਡੀ ਪੰਚਾਇਤ ਆ, ਬੜੇ ਸੁਚੱਜੇ ਢੰਗ ਨਾਲ ਸਾਰੇ ਪ੍ਰਬੰਧ ਜਿਹੜੇ ਆ ਉਹ ਕਰਦੇ ਨੇ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਹ ਇਨਕਰੇਜ ਕੀਤਾ ਜਾਵੇ, ਪ੍ਰਫੁੱਲਤ ਕੀਤਾ ਜਾਵੇ। ਸੋ ਅੱਜ ਮੈਂ ਇਕਵੰਜਾ ਹਜ਼ਾਰ ਰੁਪਇਆ ਵੀ ਜਿਹੜਾ ਵਾ ਇਹਨਾਂ ਨੂੰ ਜਿਹੜੀ ਆ ਮਦਦ ਅਨਾਉਂਸ ਕੀਤੀ ਆ ਔਰ ਹੋਰ ਵੀ ਬਾਕੀ ਜੋ ਵੀ ਸਹਿਯੋਗ ਦੀ ਲੋੜ ਹੋਏਗੀ ਉਹ ਅਸੀਂ ਹਾਜ਼ਰ।
ਦੇਖਿਆ ਜਾਂਦਾ ਜਿੱਥੇ ਦੁਸਹਿਰਾ ਦਾ ਮਨਾਇਆ ਜਾਂਦਾ, ਹਰ ਜਗ੍ਹਾ ਤੇ ਨੌਜਵਾਨਾਂ ਨੂੰ ਸੇਧ ਦੇਣ ਦੇ ਲਈ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ, ਤਾਂ ਵੱਡੇ ਪੱਧਰ ਤੇ ਖਿਡਾਰੀ ਪਹੁੰਚਦੇ ਆ, ਸੇਧ ਵੀ ਦਿੱਤੀ ਜਾਂਦੀ ਨੌਜਵਾਨਾਂ ਨੂੰ। ਕਿਵੇਂ ਦੇਖਦੇ ਹੋ ਉਸ ਸੋਚ ਨੂੰ ਕਮੇਟੀ?
ਬਹੁਤ ਵਧੀਆ ਜੀ, ਮੈਨੂੰ ਤਾਂ ਬੜਾ ਅੱਛਾ ਮਹਿਸੂਸ ਹੋਇਆ ਕਿਉਂਕਿ ਜਿੰਨੇ ਵੀ ਸਾਡੇ ਨੌਜਵਾਨ ਇੱਥੇ ਆਏ ਆ, ਬਹੁਤ ਵਧੀਆ ਉਹਨਾਂ ਨੇ ਸਰੀਰ ਬੜੇ ਅੱਛੇ, ਬੜੀਆਂ ਮਿਹਨਤਾਂ ਕੀਤੀਆਂ ਨੇ ਔਰ ਫੁਰਤੀਲੇ ਸਰੀਰ ਨੇ, ਬੜੀ ਵਧੀਆ ਕਬੱਡੀ ਦੀ ਖੇਡ ਜਿਹੜੀ ਆ ਦੇਖਣ ਨੂੰ ਮਿਲੀ ਆ ਔਰ ਇਹ ਪੰਜਾਬ ਦੇ ਪੇਂਡੂ ਇਲਾਕੇ ਦੀ ਇਹ ਮਾਂ ਖੇਡ ਆ, ਪੰਜਾਬ ਦੀ ਮਾਂ ਖੇਡ ਆ, ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰਨਾ ਚਾਹੀਦਾ।
ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਇਸ ਦਿਨ ਦੇ ਉੱਤੇ?
ਮੈਂ ਸਾਰੇ ਹੀ ਸੰਸਾਰ 'ਚ ਜਿੱਥੇ ਵੀ ਸ੍ਰੀ ਰਾਮ ਜੀ ਦੇ ਭਗਤ ਨੇ ਜਾਂ ਚੰਗੇ ਲੋਕ ਜਿਹੜੇ ਵਸਦੇ ਆ, ਅੱਜ ਦੇ ਤਿਉਹਾਰ ਦਾ ਜਿਹੜਾ ਮੁੱਖ ਉਦੇਸ਼ ਆ ਕਿ ਸੱਚਾਈ ਦੀ ਅਖੀਰ 'ਚ ਜਿੱਤ ਹੁੰਦੀ ਆ। ਬੁਰਾਈ ਥੋੜ੍ਹੇ ਚਿਰ ਲਈ ਤੇ ਜ਼ਰੂਰ ਪ੍ਰਫੁੱਲਤ ਹੋ ਸਕਦੀ ਆ, ਪਰ ਅਖੀਰ ਜਿਹੜੀ ਆ ਉਹ ਸੱਚਾਈ ਦੀ ਜਿੱਤ ਹੁੰਦੀ ਆ। ਸੋ ਸਾਨੂੰ ਸੱਚਾਈ ਦੇ ਮਾਰਗ ਤੇ ਚੱਲਣਾ ਚਾਹੀਦਾ ਔਰ ਜਿੱਦਾਂ ਸ਼੍ਰੀ ਰਾਮ ਜੀ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਗਿਆ ਕਿ ਉਹਨਾਂ ਨੇ ਆਪਣਾ ਇੱਕ ਆਦਰਸ਼ਕ ਜੀਵਨ ਬਤੀਤ ਕੀਤਾ ਔਰ ਸਾਰੀ ਮਨੁੱਖਤਾ ਦੇ ਲਈ ਉਹਨਾਂ ਦਾ ਜਿਹੜਾ ਜੀਵਨ ਆ ਉਹ ਇੱਕ ਪ੍ਰੇਰਨਾ ਦਾ ਸਰੋਤ ਆ। ਸੋ ਸਾਨੂੰ ਉਹਨਾਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਅਸੀਂ ਰਾਮਲੀਲਾ ਦੇਖੀਆਂ ਨੇ, ਉਹਨਾਂ ਚੋਂ ਜੋ ਸ਼੍ਰੀ ਰਾਮ ਜੀ ਦੇ ਗੁਣ ਨੇ, ਬਹੁਤੇ ਨਹੀਂ ਤਾਂ ਜੇ ਇੱਕ ਗੁਣ ਵੀ ਗ੍ਰਹਿਣ ਕਰ ਲਈਏ ਤੇ ਸਾਡਾ ਜੀਵਨ ਜਿਹੜਾ ਵਾ ਬਹੁਤ ਸਾਡੇ ਜੀਵਨ 'ਚ ਨਿਖਾਰ ਆਊਗਾ ਔਰ ਬੜਾ ਸਫਲਾ ਜੀਵਨ ਸਾਡਾ ਜਿਹੜਾ ਉਹ ਹੋ ਸਕਦਾ। ਸੋ ਆਓ ਅੱਜ ਇਹਨਾਂ ਤਿਉਹਾਰਾਂ ਨੂੰ ਮਨਾਉਣ ਦਾ ਜਿਹੜਾ ਮੁੱਖ ਉਦੇਸ਼ ਆ, ਜਿਹੜਾ ਮੈਸੇਜ ਆ, ਉਹਨਾਂ ਨੂੰ ਘਰ ਘਰ 'ਚ ਲੈ ਕੇ ਜਾਈਏ।
ਬਹੁਤ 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 ਧੰਨਵਾਦ। ਤਾਂ ਪ੍ਰਬੰਧਕ ਵੀ ਸਾਡੇ ਨਾਲ ਆ, ਗੱਲਬਾਤ ਆ ਜਿਹੜੀ ਕਰਾਂਗੇ। ਤਾਂ ਠਾਕੁਰ ਮਨੋਹਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਲੰਬੇ ਸਮੇਂ ਤੋਂ ਜਿਹੜਾ ਦੁਸਹਿਰਾ ਮਨਾਉਂਦੇ ਆ ਰਹੇ ਹੋ?
ਹਾਂਜੀ ਇਹ ਜੀ, ਇਕਤਾਲੀਵਾਂ ਸਾਲ ਹੈ।
ਜੀ।
ਤੇ ਪਹਿਲਾਂ ਤਾਂ ਕੋਈ ਇੱਥੇ ਮੇਲਾ ਮੂਲਾ ਕੁਛ ਨਹੀਂ ਲੱਗਦਾ ਸੀ, ਨਾ ਕੋਈ ਗੁਰਦੁਆਰਾ ਨਾ ਮੰਦਿਰ ਸੀ, ਤੇ ਬਾਅਦ ਚ ਗੁਰਦੁਆਰੇ ਵੀ ਬਣ ਗਏ, ਮੰਦਿਰ ਵੀ ਬਣ ਗਿਆ।
ਜੀ
ਚਾਲੀ ਸਾਲ, ਇਕਤਾਲੀ ਸਾਲ ਹੋ ਗਏ ਜੀ।
ਜੀ
ਤੇ ਬੜਾ ਸੋਹਣਾ ਚੱਲਦਾ ਆ ਰਿਹਾ, ਬੜਾ ਸੋਹਣਾ ਬੱਚਿਆਂ ਦੇ ਨਾਲ ਹੀ ਪ੍ਰੋਗਰਾਮ ਚੱਲਦਾ ਸਾਰਾ ਹੀ।
ਜੀ। ਜਿੱਥੇ ਦੁਸਹਿਰਾ ਮਨਾਇਆ ਜਾਂਦਾ ਉੱਥੇ ਕਬੱਡੀ ਟੂਰਨਾਮੈਂਟ ਵੀ ਹੁੰਦਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਜੀ। ਅਸੀਂ ਜੋ ਸਾਡੇ ਕੋਲ ਆਪਣੀ ਜੇਬ ਖਰਚਾ ਦੇ ਕੇ ਉਸ ਹਿਸਾਬ ਦੇ ਨਾਲ ਕਬੱਡੀ ਟੂਰਨਾਮੈਂਟ ਕਰਵਾਈ ਜਾਂਦੀ ਹੈ।
ਜੀ।
ਬਹੁਤ ਸੋਹਣਾ ਜੀ।
ਜੀ, ਬਹੁਤ ਬਹੁਤ ਧੰਨਵਾਦ। ਜਿੱਥੇ ਕਿ ਪ੍ਰਬੰਧਕਾਂ ਨੇ ਵੀ ਦੱਸਿਆ ਕਿ ਕਬੱਡੀ ਟੂਰਨਾਮੈਂਟ ਹੁੰਦਾ, ਨਾਲ ਦੀ ਨਾਲ ਦੁਸਹਿਰਾ ਜਿਹੜਾ ਇੱਥੇ ਮਨਾਇਆ ਜਾਂਦਾ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਸੁੰਦਰ ਝਾਕੀਆਂ ਦੇ ਦ੍ਰਿਸ਼ ਜਿਹੜੇ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਆ। ਤਾਂ ਉੱਥੇ ਉਚੇਚੇ ਤੌਰ ਤੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜਿਹੜੇ ਇੱਥੇ ਪਹੁੰਚੇ ਸਨ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਦੱਸਿਆ ਕਿ ਸ਼੍ਰੀ ਰਾਮਚੰਦਰ ਜੀ ਜੀਵਨੀ ਚੋਂ ਕੁਝ ਨਾ ਕੁਝ ਸਿੱਖ ਕੇ ਜ਼ਰੂਰ ਲੈ ਕੇ ਜਾਈਏ। ਹੁਣ ਤੱਕ ਦੇ ਲਈ ਇੰਨਾ ਹੀ। ਆਪਣੇ ਸਹਿਯੋਗੀ ਕਮਲ ਜੀ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Kot Khan Muhammad, Gurdaspur.